ਹਲੋ ਸਿਮਰਨ, ਆ ਲੈ ਦਸ ਹਜ਼ਾਰ ਰੁਪਈਆ, ਠੀਕ ਆ? ਇੱਕ ਵਾਰੀ ਗਿਣ ਲਾ ਆਪੇ।
ਤੇ
ਪੂਰੇ ਆ?
ਹਾਂਜੀ ਵੀਰੇ, ਵੀਹ ਨੋਟ ਆ।
ਹਾਂ, ਫਿਰ ਦਸ ਹਜ਼ਾਰ ਹੀ ਹੋਇਆ ਨਾ।
ਹਾਂ, ਦਸ ਹਜ਼ਾਰ ਹੀ ਹੋਇਆ।
ਤੇਰੀ ਇੱਕ ਛੁੱਟੀ ਸੀ, ਪਰ ਮੈਂ ਪੈਸੇ ਨਹੀਂ ਕੱਟੇ।
ਠੀਕ ਆ ਵੀਰੇ।
ਠੀਕ ਆ? ਦਸ ਹਜ਼ਾਰ ਰੁਪਈਆ ਪਰ ਫਟਾਫਟ ਜੇਬ 'ਚ ਪਾ ਲਾ। ਧਿਆਨ ਨਾਲ ਲੈ ਜਾਈਂ ਘਰੇ, ਮੰਮੀ ਨੂੰ ਫੜਾ ਦੀ।
ਉਹ ਤਾਂ ਠੀਕ ਆ ਵੀਰੇ, ਪਰ ਇੱਕ ਚੀਜ਼ ਤੁਸੀਂ ਭੁੱਲ ਰਹੇ ਹੋ।
ਭੁੱਲ ਰਿਹਾ ਮਤਲਬ?
ਵੀਰੇ, ਹਮੇਸ਼ਾ ਤੁਸੀਂ ਦਿੰਦੇ ਹੋ, ਐਤਕੀ ਭੁੱਲ ਰਹੇ ਹੋ।
ਓਹੋ, ਭੁੱਲਿਆ ਨੀਗਾ, ਉਹ ਤਾਂ ਮੈਂ ਸੋਚਿਆ ਪਹਿਲਾਂ ਪੈਸੇ ਦਾ ਹਿਸਾਬ ਨਿਬੇੜ ਦਈਏ, ਫਿਰ ਗੱਲ ਕਰਦੇ ਆਂ। ਤਾਂ ਮੈਂ ਸਪੈਸ਼ਲ ਯਾਦ ਰੱਖਿਆ, ਨਵੀਂ ਚੀਜ਼ ਲੈ ਕੇ ਆਇਆ ਉਹਦੇ ਵਾਸਤੇ। ਆਹ ਦੇਖ ਤਾਂ ਸਹੀ,
ਓਹੋ ਵੀਰੇ, ਇਹ ਤਾਂ ਹੋਰਨ ਵੀ ਵੱਜਦਾ ਵਾ। ਇਹ ਤਾਂ ਬਹੁਤ ਪਸੰਦ ਆਊਗਾ ਵੀਰੇ ਉਹਨੂੰ।
ਖੁਸ਼ ਹੋ ਜਾਊਗਾ ਨਾ?
ਹਾਂਜੀ।
ਆ ਲੈ, ਉਹਨੂੰ ਕਹਿ ਦੀ ਵੀਰਾ ਤੇਰੇ ਵਾਸਤੇ ਸਪੈਸ਼ਲ ਲੈ ਕੇ ਆਇਆ, ਠੀਕ ਆ? ਇਹ ਆ ਲੈ, ਆ ਲੈ ਜਾ।
ਵੀਰੇ, ਫਿਰ ਮੈਂ ਦੇ ਆਵਾਂ?
ਹਾਂ, ਹੁਣੇ ਚੱਲ ਜਾ ਤੇ ਜਲਦੀ ਆ ਜੀ, ਠੀਕ ਹੈ?
ਠੀਕ ਆ ਵੀਰੇ। ਵੀਰੇ ਸੱਚ ਹਾਂ, ਮੈਂ ਚਾਅ ਚਾਅ 'ਚ ਤਾਂ ਇਹ ਭੁੱਲ ਹੀ ਗਿਆ ਤੁਹਾਨੂੰ ਕਹਿਣਾ। ਉਹ ਤਾਂ ਕਾਫੀ ਦਿਨ ਹੋ ਗਏ ਤੁਸੀਂ ਆਏ ਵੀ ਨਹੀਂ ਨਾ, ਯਾਦ ਕਰਦਾ ਸੀ ਤੁਹਾਨੂੰ।
ਮੈਨੂੰ ਵੀ ਇਦਾਂ ਫੀਲ ਹੋ ਰਿਹਾ ਸੀ ਸਵੇਰੇ, ਕਿੰਨੇ ਦਿਨ ਹੋ ਗਏ ਮੈਂ ਗੇੜਾ ਹੀ ਨਹੀਂ ਮਾਰਿਆ।
ਵੀਰੇ ਜਾਂ ਤਾਂ ਐਂ ਕਰੋ, ਸ਼ਾਮ ਨੂੰ ਤੁਸੀਂ ਨਾਲ ਹੀ ਲੈ ਕੇ ਆ ਜਿਓ।
ਨਹੀਂ, ਪਹਿਲਾਂ ਤੂੰ ਆਹ ਦੇ ਆ, ਉਹਨੂੰ ਤਰੀਕ ਦਾ ਪਤਾ ਹੈ, ਉਹ ਯਾਦ ਕਰਦਾ ਹੋਣਾ, ਫਟਾਫਟ ਫੜਾ ਦੇ ਉਹਨੂੰ ਤੇ ਨਾਲੇ ਉਹਨੂੰ ਕਹੀਂ ਵੀਰਾ ਜਲਦੀ ਆਊਗਾ, ਇਕੱਠੇ ਚਾਹ ਪੀਵਾਂਗੇ ਫਿਰ, ਠੀਕ ਆ?
ਹਾਂਜੀ। ਠੀਕ ਆ ਵੀਰੇ। ਠੀਕ ਆ ਵੀਰੇ, ਧੰਨਵਾਦ ਵੀਰੇ।
ਨਾ ਨਾ, ਤੂੰ ਜਾ, ਜਲਦੀ ਆ ਜੀ।
ਠੀਕ ਆ।
ਜਾ ਹੁਣ ਕੰਮ ਕਰ ਲਾ।
ਵੀਰੇ ਆਹ ਕੀ ਆ?
ਤਨਖਾਹ ਵਾ, ਹੋਰ ਕੀ ਆ, ਦਸ ਤਰੀਕ ਆ।
ਵੀਰੇ ਦੋ ਹਜ਼ਾਰ, ਵੀਰੇ ਚਾਰ ਹਜ਼ਾਰ ਆ ਨਾ ਤਨਖਾਹ ਤਾਂ।
ਉਹ ਤਨਖਾਹ ਤਾਂ ਚਾਰ ਹਜ਼ਾਰ ਆ, ਵੀਹ ਤਰੀਕ ਨੂੰ ਤੂੰ ਆਈ ਸੀਗੀ, ਅੱਜ ਦਸ ਤਰੀਕ ਆ, ਦਾ ਸਤਾਈ ਸੌ ਰੁਪਇਆ ਬਣਦਾ ਸੀਗਾ, ਠੀਕ ਆ? ਹਜ਼ਾਰ ਰੁਪਇਆ ਤੂੰ ਐਡਵਾਂਸ ਲੈ ਗਈ ਸੀ, ਮੈਂ ਤਾਂ ਤੈਨੂੰ ਸਤਾਰਾਂ ਸੌ ਦੇਣਾ ਸੀ, ਫਿਰ ਵੀ ਤੈਨੂੰ ਮੈਂ ਦੋ ਹਜ਼ਾਰ ਦੇ ਰਿਹਾ, ਤਿੰਨ ਸੌ ਰੁਪਇਆ ਐਕਸਟਰਾ ਦਿੱਤਾ ਤੈਨੂੰ ਮੈਂ।
ਵੀਰੇ ਪਰ ਇੱਦਾਂ ਕਿਉਂ? ਵੀਰੇ ਨੂੰ ਤੁਸੀਂ ਦਸ ਹਜ਼ਾਰ ਦਿੰਦੇ ਹੋ, ਮੈਨੂੰ ਚਾਰ ਦਿੰਦੇ ਪਏ ਹੋ।
ਤੇ ਉਹਦੀ ਤਨਖਾਹ ਦਸ ਹਜ਼ਾਰ ਹੈ ਤੇ ਤੇਰੀ ਚਾਰ ਹਜ਼ਾਰ ਆ, ਉਹਨੂੰ ਵੀ ਮੈਂ ਪੂਰੀ ਦਿੱਤੀ, ਤੈਨੂੰ ਵੀ ਪੂਰੀ ਦਿੱਤੀ, ਸਗੋਂ ਤੈਨੂੰ ਤਾਂ ਤਿੰਨ ਸੌ ਰੁਪਇਆ ਵੱਧ ਦਿੱਤਾ, ਤੈਨੂੰ ਖੁਸ਼ ਹੋਣਾ ਚਾਹੀਦਾ।
ਵੀਰੇ ਕੰਮ ਵੀ ਤਾਂ ਅਸੀਂ ਬਰਾਬਰ ਹੀ ਕਰਦੇ ਪਏ ਆ ਨਾ। ਜਿੰਨੇ ਟਾਈਮ 'ਤੇ ਵੀਰਾ ਆਉਂਦਾ ਉਨੇ ਟਾਈਮ 'ਤੇ ਮੈਂ ਆਉਂਦੀ ਹਾਂ, ਜਿੰਨੇ ਟਾਈਮ 'ਤੇ ਮੈਂ ਜਾਂਦੀ ਉਨੇ ਟਾਈਮ 'ਤੇ ਵੀਰਾ ਜਾਂਦਾ। ਸਿਰਫ ਵੀਰਾ ਮਾਰਕੀਟ ਹੀ ਜਾਂਦਾ ਨਾ ਸਮਾਨ ਲੈਣ। ਨਾਲੇ ਵੀਰੇ ਨੂੰ ਤਾਂ ਰੇਟ ਵੀ ਨਹੀਂ ਯਾਦ ਸਮਾਨ ਦੇ, ਮੈਨੂੰ ਤਾਂ ਸਾਰਿਆਂ ਦੇ ਰੇਟ ਵੀ ਯਾਦ ਆ। ਫਿਰ ਵੀ ਤੁਸੀਂ ਤਨਖਾਹ।
ਸਿਮਰਨ, ਹੋਇਆ ਕੀ ਆ ਤੈਨੂੰ? ਹਜੇ ਵੀਹ ਦਿਨ ਤੈਨੂੰ ਕੰਮ ਤੇ ਲੱਗੀ ਨੂੰ ਹੋਏ ਆ। ਤੂੰ ਤਾਂ ਕਹਿੰਦੀ ਸੀ ਮੇਰਾ ਚਾਰ ਹਜ਼ਾਰ ਚ ਗੁਜ਼ਾਰਾ ਬਹੁਤ ਵਧੀਆ ਹੋ ਜਾਣਾ, ਹੁਣ ਤੇਰੀ ਅੱਖ ਉਹਦੀ ਤਨਖਾਹ ਤੇ ਆ।
ਵੀਰੇ, ਹੁਣ ਕੀ ਕਰਾਂ, ਹੁਣ ਖਰਚੇ ਇੰਨੇ ਵੱਧ ਗਏ ਆ।
ਵੀਹ ਦਿਨ ਚ ਕਿਹੜੀ ਤੂੰ ਫੈਕਟਰੀ ਲਾ ਲਈ ਜਿਹੜੇ ਤੇਰੇ ਖਰਚੇ ਵੱਧ ਗਏ ਆ? ਨਾਲੇ ਤੇਰੀ ਮੇਰੀ ਕਮਿਟਮੈਂਟ ਹੋਈ ਸੀਗੀ ਕਿ ਜਿੰਨੇ ਮੈਂ ਕਹੂੰਗਾ, ਜੇ ਤੈਨੂੰ ਮਨਜ਼ੂਰ ਆ ਤਾਂ ਲੱਗੀ। ਤੂੰ ਤਾਂ ਕਹਿੰਦੀ ਸੀ ਮੇਰਾ ਬਹੁਤ ਸੋਹਣਾ ਗੁਜ਼ਾਰਾ ਹੋ ਜਾਊਗਾ, ਹੁਣ ਕਹਿ ਰਹੀ ਆ ਮੈਨੂੰ ਹੋਰ ਤਨਖਾਹ ਦਿਓ। ਨਾਲੇ ਬਾਵੇ ਵੀਰੇ ਨਾਲ ਕੰਪੈਰੀਜ਼ਨ ਕਿਉਂ ਕਰ ਰਹੀ ਆ? ਉਹ ਤਾਂ ਮੇਰੀ ਤੇ ਉਹਦੀ ਸੈਟਲਮੈਂਟ ਆ ਨਾ, ਤਿੰਨ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ, ਤੈਨੂੰ ਹਜੇ ਵੀਹ ਦਿਨ ਹੋਏ ਆ।
ਵੀਰੇ, ਚਾਹੇ ਵੀਹ ਦਿਨ ਹੋਏ ਆ, ਕੰਮ ਤਾਂ ਬਰਾਬਰ ਹੀ ਕਰ ਰਹੇ ਆ ਨਾ ਅਸੀਂ।
ਦੇਖ ਸਿਮਰਨ, ਕਿਸੇ ਦੀ ਤਨਖਾਹ ਤੇ ਅੱਖ ਨਹੀਂ ਰੱਖੀ ਦੀ, ਠੀਕ ਹੈ? ਉਹ ਮੇਰੀ ਮਰਜ਼ੀ ਆ ਕਿ ਮੈਂ ਤੈਨੂੰ ਕਿੰਨੀ ਤਨਖਾਹ ਦੇਣੀ ਆ ਤੇ ਉਹਨੂੰ ਕਿੰਨੀ ਦੇਣੀ ਆ। ਇਹਦੇ ਵਿੱਚ ਇਨਵੋਲਵਮੈਂਟ ਕਰਨ ਦੀ ਲੋੜ ਨਹੀਂ ਹੈਗੀ।
ਵੀਰੇ, ਨਾਲ ਇੱਕ ਗੱਲ ਪੁੱਛਣੀ ਸੀਗੀ।
ਬੋਲ।
ਤੁਸੀਂ ਵੀਰੇ ਨੂੰ ਖਿਡੌਣਾ ਕਿਉਂ ਦਿੱਤਾ? ਵੀਰੇ ਦਾ ਤਾਂ ਹਜੇ ਵਿਆਹ ਵੀ ਨਹੀਂ ਹੋਇਆ।
ਦੇਖ ਸਿਮਰਨ, ਇਹਨਾਂ ਗੱਲਾਂ ਨੂੰ ਨਾ ਹਜੇ ਰਾਜ਼ ਹੀ ਰਹਿਣ ਦੇ। ਜਦੋਂ ਟਾਈਮ ਆਊਗਾ ਨਾ, ਮੈਂ ਤੈਨੂੰ ਆਪੇ ਦੱਸ ਦੂੰਗਾ। ਹਜੇ ਮੈਂ ਤੈਨੂੰ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਕੰਮ ਤੱਕ ਮਤਲਬ ਰੱਖਿਆ ਕਰ।
ਵੀਰੇ, ਫਿਰ ਵੀ ਦੱਸੋ ਤਾਂ ਸਹੀ।
ਮੈਂ ਤੈਨੂੰ ਕਿਹਾ ਨਾ, ਮੈਂ ਨਹੀਂ ਦੱਸ ਸਕਦਾ ਹਜੇ। ਨਾਲ ਇੱਕ ਗੱਲ ਹੋਰ, ਬਾਵੇ ਵੀਰੇ ਦੀ ਤੇ ਮੇਰੀ ਕੋਈ ਮਜਬੂਰੀ ਆ ਕਿ ਤੈਨੂੰ ਉਹਨੂੰ ਮੈਂ ਦਸ ਹਜ਼ਾਰ ਤਨਖਾਹ ਦੇ ਰਿਹਾ ਤੇ ਤੈਨੂੰ ਚਾਰ ਹਜ਼ਾਰ ਹੀ ਦੇ ਰਿਹਾ, ਠੀਕ ਆ? ਜਦੋਂ ਉਹ ਲੱਗਿਆ ਸੀ ਨਾ, ਉਹਦੀ ਵੀ ਚਾਰ ਹਜ਼ਾਰ ਤਨਖਾਹ ਸੀਗੀ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ, ਮੈਂ ਨਹੀਂ ਦੱਸ ਸਕਦਾ, ਤੂੰ ਜਾ ਕੰਮ ਕਰ, ਖੁਸ਼ ਰਿਹਾ ਕਰ। ਕੋਈ ਗੱਲ ਨਹੀਂ, ਦੋ ਤਿੰਨ ਮਹੀਨੇ ਵਧੀਆ ਕੰਮ ਕਰੇਂਗੀ, ਮੈਂ ਵਧਾ ਦੂੰਗਾ ਤੇਰੀ ਤਨਖਾਹ।
ਠੀਕ ਹੈ ਵੀਰੇ।
ਕਿਸੇ ਦੀ ਤਨਖਾਹ ਤੇ ਕਦੇ ਵੀ ਅੱਖ ਨਹੀਂ ਰੱਖੀ ਦੀ ਹੁੰਦੀ, ਬੰਦਾ ਆਪਣਾ ਵੀ ਜਿਹੜਾ ਕਿਸਮਤ ਹੁੰਦੀ ਆ ਉਹਨੂੰ ਵੀ ਖੋ ਬਹਿੰਦਾ ਫਿਰ।
ਜੀ।
ਜੇ ਤੈਨੂੰ ਪੁੱਗਦਾ ਤਾਂ ਕੰਮ ਕਰ ਲੈ, ਐਵੇਂ ਮੂੰਹ ਬਣਾ ਕੇ ਕੰਮ ਕਰਨ ਦੀ ਲੋੜ ਨਹੀਂ, ਕਿਤੇ ਹੋਰ ਲੱਭ ਲਾ।
ਨਹੀਂ ਵੀਰੇ, ਮੈਂ ਕੰਮ ਕਰੂੰਗੀ ਧਿਆਨ ਨਾਲ।
ਇੱਥੇ ਕਰਨਾ ਨਾ ਤੇ ਮੈਂ ਚਾਰ ਹਜ਼ਾਰ ਹੀ ਤਨਖਾਹ ਦੇਣੀ ਆ, ਖੁਸ਼ ਹੋ ਕੇ ਕੰਮ ਕਰਨਾ ਪੈਣਾ।
ਹਾਂਜੀ। ਠੀਕ ਹੈ ਵੀਰੇ।
ਕਰੋ ਫਿਰ। ਹੱਦ ਹੈ ਯਾਰ, ਜਦੋਂ ਬੰਦਾ ਲੱਗਦਾ ਉਦੋਂ ਕੋਈ ਹੋਰ ਮੂੰਹ ਹੁੰਦਾ, ਵੀਹ ਦਿਨਾਂ ਬਾਅਦ ਹੀ ਰੰਗ ਢੰਗ ਚੇਂਜ ਹੋ ਜਾਂਦੇ ਆ। ਹੁਣ ਯਾਰ ਜੇਬ 'ਚ ਪੰਜ ਸੌ ਰੁਪਈਆ ਰਹਿ ਗਿਆ। ਮੇਰਾ ਮਨ ਸੀਗਾ ਕਿ ਨੇਹਾ ਨੂੰ ਵੀ ਹਜ਼ਾਰ ਰੁਪਈਆ ਦਊਂਗਾ। ਕੋਈ ਨਾ, ਸ਼ਾਮ ਤੱਕ ਹੋਰ ਪੈਸੇ ਆ ਜਾਣਗੇ ਨਾ, ਇਹਨੂੰ ਹਜ਼ਾਰ ਰੁਪਈਆ ਦੇ ਹੀ ਦਊਂਗਾ, ਖੁਸ਼ ਹੋ ਜੂਗੀ, ਨਾਲੇ ਅਗਲੀ ਨੂੰ ਸਰਪ੍ਰਾਈਜ਼ ਮਿਲ ਜੂਗਾ।
ਵੀਰੇ, ਮੇਰੇ ਪੈਸੇ।
ਪੈਸੇ? ਕਿਹੜੇ ਪੈਸੇ?
ਜਿਹੜਾ ਕੰਮ ਕੀਤਾ ਮੈਂ।
ਕਿਹੜਾ ਕੰਮ ਕੀਤਾ?
ਵੀਰੇ, ਜਿਹੜਾ ਮੈਂ ਮਹੀਨਾ ਕੰਮ ਕੀਤਾ ਵਾ।
ਮਹੀਨਾ?
ਹਾਂਜੀ।
ਉਹ ਵੀਹ ਦਿਨ ਤਾਂ ਉਹਨੂੰ ਆਈ ਨੂੰ ਹੋਏ ਆ, ਤੈਨੂੰ ਤਾਂ ਪੰਦਰਾਂ ਵੀ ਨਹੀਂ ਹੋਏ ਹੋਣੇ। ਨਾਲੇ ਤੇਰੀ ਮੇਰੀ ਕੀ ਗੱਲ ਹੋਈ ਸੀ, ਯਾਦ ਨਹੀਂ ਤੈਨੂੰ?
ਯਾਦ ਆ ਵੀਰੇ।
ਕੀ ਗੱਲ ਹੋਈ ਸੀ? ਕਿ ਜਿੰਨਾ ਤੇਰੇ ਤੂੰ ਕੰਮ ਕਰੇਂਗੀ, ਇੱਕ ਮਹੀਨਾ ਕੋਈ ਪੈਸਾ ਨਹੀਂ ਦੇਣਾ, ਉਸ ਤੋਂ ਬਾਅਦ ਤਨਖਾਹ ਸ਼ੁਰੂ ਕਰਨੀ ਹੈ ਤੇਰੀ।
ਵੀਰੇ, ਤੁਸੀਂ ਸਾਰਿਆਂ ਨੂੰ ਤਨਖਾਹ ਦਿੱਤੀ ਆ, ਸਿਮਰਨ ਨੂੰ ਵੀ, ਬਾਵੇ ਵੀਰੇ ਨੂੰ ਵੀ।
ਓਏ ਉਹ ਉਹਨਾਂ ਨੂੰ ਤਾਂ ਤਨਖਾਹ ਦੇਣੀ ਸੀ, ਉਹਨਾਂ ਦੀ ਬਣਦੀ ਆ, ਉਹਨਾਂ ਨਾਲ ਗੱਲ ਹੋਈ ਹੋਈ ਆ।
ਵੀ-
ਤੇਰੇ ਨਾਲ ਕਿਹੜੀ ਗੱਲ ਹੋਈ ਸੀਗੀ? ਤੈਨੂੰ ਕੋਈ ਤਨਖਾਹ ਨਹੀਂ ਦੇਣੀ, ਕੰਮ ਕਰ ਲੈ ਚੁੱਪ ਕਰਕੇ, ਭੁਗਦਾ ਠੀਕ ਆ, ਨਹੀਂ ਤਾਂ ਘਰੇ ਜਾ।
ਵੀਰੇ, ਤੁਸੀਂ ਤਨਖਾਹ ਦੇ ਦਿਓ, ਤੁਹਾਡਾ ਵਿਆਹ ਜਲਦੀ ਹੋ ਜਾਊਗਾ।
ਕੀ ਕਹੀ ਜਾਂਦੀ ਆ? ਦਿਮਾਗ ਖਰਾਬ ਆ ਤੇਰਾ?
ਵੀਰੇ, ਮੈਂ ਦੇਖੇ ਸੀ ਤੁਹਾਡੀ ਜੇਬ 'ਚ ਹੈਗੇ ਆ ਪੈਸੇ।
ਮੈਂ ਤਾਂ ਇਦਾਂ ਕਿਹਾ ਹੀ ਨਹੀਂ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਦੇਣੇ ਨਹੀਂ ਤੈਨੂੰ ਪੈਸੇ।
ਵੀਰੇ, ਦੇ ਦਿਓ ਨਾ।
ਮੇਰੀ ਗੱਲ ਸੁਣ ਲੈ, ਹੁਣ ਕੁਛ ਮੇਰੇ ਤੋਂ ਸੁਣ ਨਾ ਲਈ, ਜਾ ਕੇ ਕੰਮ ਕਰ ਲੈ। ਕੰਮ ਕੀਤਾ ਕੀ ਤੂੰ ਵੈਸੇ ਮੈਨੂੰ ਦੱਸੀ ਯਾਰ?
ਵੀਰੇ, ਵੈਸੇ ਮੈਂ ਕੁਛ ਨਹੀਂ ਕੀਤਾ, ਪਰ ਕੰਮ ਤਾਂ ਕੀਤਾ ਨਾ।
ਹਾਂ, ਉਹ ਤੇਰੇ ਕਰਕੇ ਤਾਂ ਕਲੇਸ਼ ਪਿਆ ਹੋਇਆ, ਹਜੇ ਕਹਿੰਦੀ ਮੈਂ ਕੁਛ ਕੀਤਾ ਨਹੀਂਗਾ।
ਵੀਰੇ, ਮੈਂ ਕੁਛ ਨਹੀਂ ਕੀਤਾ, ਕੰਮ ਹੀ ਕੀਤਾ ਵਾ।
ਆਹੋ, ਦੇਖਦਾ ਪਿਆ ਜਿਹੜਾ ਕੰਮ ਕੀਤਾ। ਪਹਿਲੇ ਦਿਨ ਤੂੰ ਬਾਵੇ ਨੂੰ ਗਾਲਾਂ ਪਵਾਤੀਆਂ, ਦੂਜਾ ਤੂੰ ਸਿਮਰਨ ਨੂੰ ਗਾਲਾਂ ਪਵਾਤੀਆਂ, ਆਹੀ ਕੁਛ ਕਰੀ ਜਾਂਦੀ ਆ। ਆਪ ਨਿੱਕੀ ਜੀ ਵਿੱਚੋਂ ਨਿਕਲ ਜਾਂਦੀ ਗੱਲ ਦੇ।
ਵੀਰੇ, ਪੈਸੇ ਦੇ ਦਿਓ ਨਾ।
ਕੋਈ ਪੈਸੇ ਨਹੀਂ ਹੈਗੇ, ਹੋਰ ਨਾ ਮੇਰੇ ਤੋਂ ਕੁਛ ਸੁਣ ਲਈ, ਜਾ ਉਧਰ। ਘਰੇ ਜਾਣਾ ਘਰੇ ਚੱਲ ਜਾ,
ਨਹੀਂ ਵੀਰੇ, ਮੈਂ ਇੱਥੇ ਰਹਿਣਾ, ਇੱਥੇ ਹੀ ਕੰਮ ਕਰਨਾ।
ਪੈਸੇ ਪੂਏ ਨਹੀਂ ਦੇਣੇ ਮੈਂ। ਕਹਿੰਦੀ ਵਿਆਹ ਜਲਦੀ ਹੋ ਜੂ। ਉਹ ਭਰਾਵਾ ਮੇਰੇ ਪੱਲੇ ਹੀ ਪੈਣੀਆਂ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ। ਚੱਲ ਕੋਈ ਨਾ, ਸ਼ਾਮ ਨੂੰ ਦੇ ਦਾਂਗੇ ਪੈਸੇ। ਉਰੇ ਆ, ਮੇਰੀ ਗੱਲ ਸੁਣ,
ਹਾਂਜੀ।
ਤਨਖਾਹ ਇਦਾਂ ਮੰਗੀ ਦੀ ਹੁੰਦੀ ਆ? ਤੂੰ ਮੈਨੂੰ ਕਹੀ ਨਹੀਂ ਤੁਹਾਡਾ ਵਿਆਹ ਹੋ ਜਾਊਗਾ।
ਵੀਰੇ, ਸੱਚੀ ਵਿਆਹ ਹੋ ਜਾਊਗਾ ਤੁਹਾਡਾ ਜਲਦੀ।
ਜੇ ਤਨਖਾਹ ਜੇ ਨਹੀਂ ਦਊਂਗਾ ਤਨਖਾਹ ਫੇਰ ਨਹੀਂ ਹੋਊਗਾ।
ਵੀਰੇ, ਜੇ ਪੈਸੇ ਦਊਂਗਾ ਫਿਰ ਜਲਦੀ ਹੋਊਗਾ।
ਤੂੰ ਜਾ ਕੰਮ ਕਰ ਲੈ, ਮੈਂ ਤਾਂ ਸੁਣਨਾ ਨਹੀਂ ਕੁਛ।
ਸਿਮਰਨ, ਪੰਜ ਸੌ ਰੁਪਏ ਦੇ ਦੇ ਮੈਨੂੰ।
ਹਾਂ ਨੇਹਾ। ਥੱਪੜ ਨਾ ਖਾ ਲਈ ਮੈਥੋਂ, ਪਹਿਲੀ ਮੈਨੂੰ ਦੋ ਹਜ਼ਾਰ ਮਿਲਿਆ।
ਦੇ ਦੇ ਮੈਨੂੰ, ਫਿਰ ਕੀ ਹੁੰਦਾ?
ਮੈਂ ਨਹੀਂ ਦੇ ਰਹੀ। ਨਾਲ ਨਾ ਤੇਰੇ ਵੀਰੇ ਨਾਲ ਪਹਿਲੀ ਗੱਲ ਹੋ ਚੁੱਕੀ ਸੀ ਕਿ ਤੈਨੂੰ ਇੱਥੇ ਤਨਖਾਹ ਨਹੀਂ ਮਿਲਣੀ, ਤੂੰ ਫ੍ਰੀ ਦਾ ਕੰਮ ਕਰਨਾ ਇੱਥੇ, ਫਿਰ ਕਿਉਂ ਮੰਗ ਰਹੀ ਆ ਹੁਣ?
ਇੱਕ ਗੱਲ ਸੁਣ, ਵੀਰੇ ਨੂੰ ਦਸ ਹਜ਼ਾਰ ਮਿਲੇ ਨੇ, ਤੈਨੂੰ ਇੰਨੇ ਘੱਟ ਕਿਉਂ ਮਿਲੇ ਨੇ?
ਹਾਂ। ਨੇਹਾ, ਤਨਖਾਹ ਤਾਂ ਮੇਰੀ ਚਾਰ ਹਜ਼ਾਰ ਹੀ ਲੱਗੀ ਹੋਈ ਆ, ਪਰ ਮੈਨੂੰ ਵੀਰੇ ਨੇ ਦੋ ਹਜ਼ਾਰ ਤਾਂ ਦਿੱਤਾ ਕਿਉਂਕਿ ਹਜ਼ਾਰ ਰੁਪਇਆ ਮੈਂ ਪਹਿਲਾਂ ਲੈ ਗਈ ਸੀ ਤੇ ਨਾਲੇ ਨਾ ਮੇਰੇ ਸਿਰਫ ਦਸ ਪੰਦਰਾਂ ਦਿਨ ਹੀ ਲੱਗੇ ਆ, ਤਾਂ ਕਰਕੇ।
ਅੱਛਾ।
ਫਿਰ ਤੂੰ ਮੈਨੂੰ ਦੇਂਗੀ ਨਹੀਂ ਪੈਸੇ?
ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਨਾ ਕਿ ਮੈਂ ਤੈਨੂੰ ਪੈਸੇ ਨਹੀਂ ਦੇਣ ਲੱਗੀ। ਮੇਰੇ ਪੈਸਿਆਂ ਤੇ ਹੁਣ ਨਿਗਾਹ ਨਾ ਰੱਖ, ਕੰਮ ਕਰ ਲੈ ਆਪਣਾ, ਨਹੀਂ ਤਾਂ ਤੈਨੂੰ ਕਿਤੇ ਹੋਰ ਹੀ ਲੱਗਣਾ ਪੈਣਾ। ਕਿਤੇ ਹੋਰ ਲੱਗ ਜਾ, ਵੈਸੇ ਹੀ ਹੁਣ ਤੈਨੂੰ ਕੰਮ ਤਾਂ ਆ ਹੀ ਗਿਆ ਵਾ।
ਮੈਂ ਤਾਂ ਇੱਥੇ ਹੀ ਲੱਗੂੰਗੀ ਕੰਮ ਤੇ।
ਫਿਰ ਕਰ ਫ੍ਰੀ ਦਾ ਕੰਮ।
ਸਿਮਰਨ, ਬਾਵੇ ਵੀਰੇ ਨੇ ਤਾਂ ਦੋ ਛੁੱਟੀਆਂ ਵੀ ਦਿੱਤੀ ਸੀ, ਤਾਂ ਵੀ ਉਹਨੂੰ ਪੂਰੀ ਤਨਖਾਹ ਦਿੱਤੀ ਆ।
ਹਾਂ, ਹਮ,
ਵੀਰਾ ਜ਼ਿਆਦਾ ਨਹੀਂ ਕਰਦਾ ਸੁਰਿੰਦਰ ਵੀਰਾ?
ਮੈਨੂੰ ਵੀ ਇਹੀ ਲੱਗਦਾ ਵਾ, ਵੀਰੇ ਨੇ ਇੱਕ ਵੀ ਰੁਪਈਆ ਵੀ ਨਹੀਂ ਕੱਟਿਆ। ਤੇ ਨਾਲੇ ਤੈਨੂੰ ਪਤਾ ਬਾਵੇ ਵੀਰੇ ਨੂੰ ਨਾ ਇੱਕ ਖਿਡੌਣਾ ਵੀ ਦਿੱਤਾ ਵਾ।
ਉਹ ਕਿਉਂ, ਜਵਾਕ ਹੋਇਆ ਵੀਰੇ ਦੇ?
ਜਵਾਕ ਕਿੱਥੋਂ ਹੋ ਜਾਊਗਾ? ਵਿਆਹ ਤਾਂ ਵੀਰੇ ਦਾ ਹੋਇਆ ਨਹੀਂ, ਜਵਾਕ ਗੂਗਲ ਤੋਂ ਡਾਊਨਲੋਡ ਕਰਨਾ ਵਾ।
ਗੂਗਲ ਤੋਂ ਡਾਊਨਲੋਡ ਹੋ ਜਾਂਦਾ।
ਤੂੰ ਨਾ ਮੇਰੇ ਤੋਂ ਅੱਜ ਛਿੱਤਰ ਨਾ ਖਾ ਲਈ, ਮੇਰਾ ਪਹਿਲੀ ਬਹੁਤ ਦਿਮਾਗ ਖਰਾਬ ਹੋਇਆ। ਆਪਣਾ ਕੰਮ ਕਰ ਲੈ ਜਾ ਕੇ।
ਇੱਕ ਗੱਲ ਸੁਣ ਸਿਮਰਨ, ਮੇਰੇ ਦਿਮਾਗ 'ਚ ਨਾ ਸਕੀਮ ਆਈ ਹੈ ਇੱਕ।
ਕੀ?
ਆਪਾਂ ਬਾਵੇ ਵੀਰੇ ਨੂੰ ਖਿਡਾ ਦਿੰਦੇ ਹਾਂ।
ਕਿਵੇਂ?
ਪਤਾ ਕਿਵੇਂ? ਦੇਖ, ਜੇ ਵੀਰਾ ਨਿਕਲ ਗਿਆ ਦੁਕਾਨ ਤੋਂ ਤੇ ਤੇਰੀ ਵੀ ਤਨਖਾਹ ਵੱਧ ਜੂਗੀ ਤੇ ਮੈਨੂੰ ਵੀ ਤਿੰਨ ਚਾਰ ਹਜ਼ਾਰ ਮਿਲ ਜੂਗੇ, ਫਿਰ ਆਪਣਾ ਗੁਜ਼ਾਰਾ ਬਹੁਤ ਵਧੀਆ ਹੋਊਗਾ।
ਗੱਲ ਤਾਂ ਤੂੰ ਸਹੀ ਕਹਿ ਰਹੀ ਆ, ਪਰ ਵੀਰੇ ਨੂੰ ਕਢਾਵਾਂਗੇ ਕਿਵੇਂ?
ਰੁਕ ਜਾ, ਉੱਚੀ ਹੋ ਤਾਂ ਹੀ ਦੱਸੂਗੀ ਨਾ।
ਤੂੰ ਨੀਚੇ ਆ ਜਾ, ਉੱਚੀ ਹੋ, ਥੱਲੇ ਆ, ਦੱਸ।
ਸਿਮਰਨ, ਮੈਂ ਤੈਨੂੰ ਕਿੰਨੀ ਵਧੀਆ ਸਕੀਮ ਦੱਸੀ ਆ, ਪੰਜ ਸੌ ਦੇ ਦੇ ਨਾ ਹੁਣ।
ਹਾਂ, ਕੰਮ ਕਰ ਲੈ ਜਾ ਕੇ ਆਪਣਾ। ਮਿਲ ਗਿਆ ਪੰਜ ਸੌ, ਚੱਲ ਕੰਮ ਕਰ।
ਹੋ ਗਿਆ। ਹਾਂ ਵੀ ਆ ਗਿਆ।
ਹਾਂਜੀ ਵੀਰੇ।
ਕਿਵੇਂ ਰਿਹਾ ਫਿਰ?
ਵੀਰੇ ਉਹ ਤਾਂ ਖੁਸ਼ ਹੋ ਗਿਆ, ਖੇਡਣ ਲੱਗ ਗਿਆ ਸੀਗਾ।
ਤਾਂ ਹੀ ਤੈਨੂੰ ਟਾਈਮ ਲੱਗ ਗਿਆ।
ਹਾਂਜੀ ਵੀਰੇ, ਨਾਲੇ ਵੀਰੇ ਇੱਕ ਗੱਲ ਹੋਰ, ਉਹ ਨਾ ਤੁਹਾਨੂੰ ਬੜਾ ਯਾਦ ਕਰਦਾ ਪਿਆ ਸੀ।
ਚਲੋ ਹੂੰ, ਮੈਨੂੰ ਪਤਾ ਹੈ, ਮੈਨੂੰ ਯਾਦ ਕਰਦਾ, ਤੇਰੇ ਸਾਹਮਣੇ ਇੱਧਰੋਂ ਹੀ ਨਹੀਂ ਟਾਈਮ ਨਿਕਲਦਾ।
ਵੀਰੇ ਤੁਸੀਂ ਐਂ ਕਰਿਓ, ਇੱਕ ਦੋ ਦਿਨਾਂ ਨੂੰ ਨਾ ਗੇੜਾ ਮਾਰ ਆਇਓ ਘਰ।
ਹਾਂ, ਮੈਂ ਉਹਨੂੰ ਜ਼ਰੂਰ ਮਿਲ ਕੇ ਆਉਂਗਾ, ਬੜੇ ਦਿਨ ਹੋ ਗਏ ਉਹਨੂੰ ਦੇਖਿਆ ਵੀ ਨਹੀਂ। ਇੰਨਾ ਸ਼ੁਕਰ ਆ ਉਹਨੂੰ ਖਿਡੌਣਾ ਪਸੰਦ ਆ ਗਿਆ।
ਹਾਂਜੀ, ਬਹੁਤ ਪਸੰਦ ਆਇਆ ਉਹਨੂੰ।
ਹੈਂ?
ਹਾਂਜੀ।
ਮੈਨੂੰ ਇਹੀ ਡਰ ਹੁੰਦਾ ਜੇ ਚੀਜ਼ ਨਾ ਨਾ ਪਸੰਦ ਆਏ ਕਿਤੇ ਤੋੜ ਨਾ ਦੇਵੇ।
ਨਹੀਂ ਨਹੀਂ ਵੀਰੇ, ਖੇਡ ਰਿਹਾ ਵਾ ਉਹ।
ਚਲੋ ਵਧੀਆ ਹੋ ਗਿਆ। ਤੂੰ ਘਰੋਂ ਆਇਆ ਫਿਰ ਰੋਟੀ ਤਾਂ ਖਾ ਆਇਆ ਹੋਏਗਾ?
ਵੀਰੇ ਉਹ ਤਾਂ ਮੈਂ ਭੁੱਲ ਗਿਆ।
ਰੋਟੀ ਖਾਣੀ ਭੁੱਲ ਗਿਆ ਤੂੰ?
ਵੀਰੇ ਚਾਅ ਚਾਅ 'ਚ ਮੈਂ ਵੀ ਖੇਡਣ ਲੱਗ ਗਿਆ ਸੀ ਨਾ ਨਾਲ।
ਫਿਰ ਹੁਣ ਤਨਖਾਹ ਮਿਲੀ ਆ, ਕੁਛ ਮੰਗਾ ਲਓ।
ਨਾ ਨਾ ਵੀਰੇ, ਉਹ ਤਾਂ ਪੈਸੇ ਮੰਮੀ ਨੂੰ ਦੇ ਆਇਆ।
ਅੱਛਾ, ਇੰਨਾ ਗੱਲਾਂ 'ਚ ਬਹੁਤ ਸਿਆਣਾ ਤੂੰ, ਪੈਸੇ ਸਾਰੇ ਘਰੇ ਫੜਾ ਦਿੰਨਾ। ਜੇ ਹੁਣ ਖਾਣ ਨੂੰ ਮੰਗਾਵਾਂ, ਕਿੱਥੋਂ ਮੰਗਾਵਾਂਗੇ?
ਵੀਰੇ ਤੁਹਾਡੇ ਕੋਲ ਹੈਗੇ ਤਾਂ ਹੈਗੇ ਪੈਸੇ।
ਮੇਰੇ ਕੋਲ ਮੁੱਕ ਗਏ ਪੈਸੇ, ਦੇਤੇ ਮੈਂ।
ਨਹੀਂ ਵੀਰੇ, ਪੰਜ ਸੌ ਦਾ ਨੋਟ ਬਚਿਆ, ਤੁਸੀਂ ਉੱਧਰਲੀ ਜੇਬ 'ਚ ਪਾਇਆ ਵਾ।
ਯਾਰ ਕਿੰਨਾ ਤੇਜ਼ ਆ ਤੂੰ, ਮੇਰੇ ਪੈਸੇ ਤੇ ਅੱਖ ਰੱਖੀ ਹੋਈ ਆ ਤਨਖਾਹ ਲੈਣ ਤੋਂ ਬਾਅਦ ਵੀ। ਮੈਂ ਤੁਹਾਨੂੰ ਤਨਖਾਹ ਵੀ ਦੇਵਾਂ, ਤੁਹਾਨੂੰ ਮੈਂ ਰੋਟੀ ਪਾਣੀ ਵੀ ਖਵਾਵਾਂ, ਹਨਾ?
ਵੀਰੇ ਅੱਗੇ ਵੀ ਤਾਂ ਖਵਾਨੇ ਹੀ ਹੋ, ਅੱਜ ਫੇਰ ਖਵਾ ਦਿਓ।
ਭਰਾਵਾ ਕੋਈ ਨਾ, ਮੰਗਾਇਆ ਮੈਂ ਦਾਲ ਚੌਲ ਆਪਣੇ ਵਾਸਤੇ, ਆਪਣੇ ਵਾਸਤੇ ਮੰਗਾਏ ਆ, ਤੇਰੇ ਵਾਸਤੇ ਨਹੀਂ ਮੰਗਾਏ।
ਦਾਲ ਚੌਲ ਮੰਗਾਏ ਆ? ਅੱਛਾ, ਆਪਣੇ ਵਾਸਤੇ।
ਹੋ ਜਾ ਭਰਾਵਾ, ਕੰਮ ਕਰ ਲੈ, ਸਾਰਿਆਂ ਵਾਸਤੇ ਮੰਗਾਏ ਆ।
ਠੀਕ ਆ ਵੀਰੇ। ਉਹ ਹਾਂਜੀ ਭਾਜੀ, ਆ ਜਾਓ, ਆਹੀ ਆਹੀ ਆ ਦੁਕਾਨ।
ਹਲੋ ਭਾਜੀ, ਤੁਹਾਡਾ ਹੀ ਆਰਡਰ ਆ ਨਾ ਇਹ?
ਹਾਂਜੀ ਹਾਂਜੀ
ਇੰਨਾ ਰੌਲਾ ਕਿਉਂ ਪਾਈ ਜਾਂਦਾ ਯਾਰ?
ਵੀਰੇ, ਵੀਰਾ ਦੇਖ ਰਿਹਾ ਸੀ ਨਾ ਬਾਹਰ ਖੜਾ।
ਧੁੱਪ ਚ ਆਇਆ ਵਿਚਾਰਾ।
ਹਾਂ ਵੀਰੇ, ਕੋਲਡ ਡਰਿੰਕ ਪਿਲਾਈਏ?
ਕੋਲਡ ਡਰਿੰਕ ਪੁੱਛ ਲਾ ਪੀਣੀ ਆ ਤਾਂ।
ਕੋਲਡ ਡਰਿੰਕ ਪਿਲਾਉਣੀ ਮੈਨੂੰ? ਆ ਜਿਹੜਾ ਬੰਦਾ ਚਾਹ ਦਾ ਕੱਪ ਹੱਥੋਂ ਖੋਹ ਲੈਂਦਾ, ਉਹ ਕੋਲਡ ਡਰਿੰਕ ਪਿਲਾਊਗਾ ਮੈਨੂੰ ਹੁਣ?
ਕੀ ਮਤਲਬ? ਇਹ ਬਾਤ ਜਾਣੀ ਪਛਾਣੀ ਲੱਗਦੀ ਵੀਰੇ।
ਇੱਕ ਮਿੰਟ, ਰੁਮਾਲ ਲਾਈ ਓਏ।
ਆਵਾਜ਼ ਹੀ ਨਹੀਂ ਵੀਰੇ, ਮੇਰੀ ਸ਼ਕਲ ਵੀ ਜਾਣੀ ਪਹਿਚਾਨੀ ਹੈ।
ਉਹ ਵਾਹ ਜੀ ਵਾਹ ਭਾਜੀ, ਵਧਾਈਆਂ ਤੁਹਾਨੂੰ, ਕੰਮ ਲੱਗ ਗਏ ਮਤਲਬ।
Thank you, thank you.
ਕਿੱਥੇ ਕੰਮ ਲੱਗਿਆ ਓਏ?
ਮੈਂ ਢਾਬੇ ਤੇ ਲੱਗਿਆ ਹੋਇਆ।
ਮਤਲਬ ਡਿਲੀਵਰੀ ਕਰਦੇ ਹੋ ਤੁਸੀਂ ਫਿਰ
ਉਹ ਭਰਾਵਾ, ਮੈਂ ਆਪ ਆਪਣੇ ਹੱਥਾਂ ਨਾਲ ਬਣਾਇਆ, ਮੈਂ ਦੱਸਿਆ ਨਹੀਂ ਸੀਗਾ? ਮੈਨੂੰ ਚਾਹ ਆਂਦੀ ਆ, ਕੌਫੀ ਆਂਦੀ ਆ, ਕੜੀ ਆਂਦੇ ਆ, ਚੌਲ ਆਂਦੇ ਆ।
ਇਹ ਤਾਂ ਦਾਲ ਆ।
ਤਾਂ ਦਾਲ।
ਯਾਰ ਜੇ ਮੈਨੂੰ ਇੰਨਾ ਕੁਛ ਆਂਦਾ ਤੇ ਦਾਲ ਵੀ ਤਾਂ ਆਂਦੀ ਹੋਣੀ ਆ ਬਣਾਣੇ।
ਚੰਦਨ ਕੋਲੇ ਲੱਗ ਗਿਆ ਫਿਰ ਤੂੰ?
ਉਹ ਚੰਦਨ ਵੀਰੇ ਕੋਲ ਜਗ੍ਹਾ ਨਹੀਂ ਸੀਗੀ, ਉਹ ਕਹਿੰਦਾ ਮੇਰਾ ਸਟਾਫ ਪੂਰਾ ਆ। ਮੈਂ ਕਿਹਾ ਕੋਈ ਚੱਕਰ ਨਹੀਂ ਆ ਤੁਹਾਡੇ, ਮਤਲਬ ਹੁਣ ਮੈਂ ਫਿਰ ਈਸ਼ਨਾ ਵਾਲੇ ਤੇ ਲੱਗ ਗਿਆ।
ਅੱਛਾ,
ਮਤਲਬ ਹੁਣ ਮੈਂ ਕੋਲਡ ਡਰਿੰਕ ਲਿਆਵਾਂ ਤੁਹਾਡੇ ਵਾਸਤੇ ਫਿਰ?
ਉਹ
ਹਾਂਜੀ ਹਾਂਜੀ, ਆ ਜਾਓ।
ਚਲੋ
ਛੱਡ ਪਰੇ ਕੋਲਡ ਡਰਿੰਕ ਯਾਰ, ਤੂੰ ਜਾ ਹੁਣ ਆਪਣਾ ਸਮਾਨ ਦੇ ਤਾਂ, ਪੈਸੇ ਦਿੱਤੇ ਹੋਏ, ਨਿਕਲ ਇੱਥੋਂ।
ਚੈੱਕ ਤਾਂ ਕਰ ਲਓ ਸਮਾਨ ਵੀਰੇ ਪੂਰਾ ਆ।
ਕਰ ਲਾਂਗੇ ਅਸੀਂ।
ਵੀਰੇ, ਹਾਂ ਚੈੱਕ ਕਰਦੇ ਆ, ਤੁਸੀਂ ਵੀ ਟੇਸਟ ਕਰਕੇ ਦੇਖਿਓ।
ਹਾਂ ਠੀਕ ਆ ਵੀਰੇ, ਠੀਕ ਆ।
ਹਾਂ
ਓਏ ਐ ਕਰੋ ਫਿਰ, ਤੁਸੀਂ ਉਹ ਖਾ ਲਓ, ਮੈਂ ਰਹਿਣ ਦਿੰਨਾ।
ਆਪਾਂ ਨਾ ਪਹਿਲਾਂ, ਚਲੋ ਠੀਕ ਆ, ਆਪ ਆਪਾਂ ਨਾ ਅਸਲ
ਠੀਕ ਆ ਵੀਰੇ, ਆ ਜਾਓ ਆਪਾਂ ਖਾਂਦੇ ਆ।
ਮੈਂ ਥੱਪੜ ਮਾਰਨਾ, ਨਿਕਲ ਓਏ। ਚੱਲ ਪੈਸੇ ਪਹੁੰਚ ਗਏ ਨਾ? ਹਾਂ ਡਰਾਮੇਬਾਜ਼ ਆ।
ਪੈਸੇ ਕਿੱਥੇ ਪਹੁੰਚ ਗਏ? ਪੈਸੇ ਦਿਓ ਮੈਨੂੰ,
ਆਨਲਾਈਨ ਦਿੱਤੇ ਹੋਏ ਪੈਸੇ, ਚੱਲ।
ਸਕਰੀਨਸ਼ਾਟ ਦਿਖਾਓ।
ਉਹ ਭਜਾ ਇਹਨੂੰ, ਮੈਂ ਤੈਨੂੰ ਕੁੱਟ ਦੇਣਾ ਈ।
ਵੀਰੇ ਫਿਰ ਜਿੱਥੇ ਤੁਸੀਂ ਲੱਗੇ ਹੋ ਉੱਥੇ ਚਾਹ ਕੌਫੀ ਪੁੱਛਦੇ ਆ?
ਉੱਥੇ ਚਾਹ ਕੌਫੀ ਕੀ ਯਾਰ, ਤੁਸੀਂ ਕਿਉਂ ਇਹਨਾਂ ਤੋਂ ਗਾਲਾਂ ਸੁਣਦੇ ਰਹਿੰਦੇ ਹੋ? ਮੇਰੇ ਨਾਲ ਚੱਲੋ, ਮੈਂ ਤੁਹਾਡੀ ਗੱਲ ਕਰਦਾ ਉਹਦੇ ਨਾਲ, ਆਜੋ। ਉਹ ਵਧੀਆ ਤਨਖਾਹ ਦੇ, ਚਾਹ ਠੰਡਾ, ਤੁਹਾਡੀ ਤਨਖਾਹ ਵਧੀਆ
ਮਤਲਬ ਚਾਹ ਠੰਡਾ ਸਭ ਕੁਝ ਪਿਲਾਉਣਗੇ?
ਉਹ ਲੈ ਜਾ ਭਰਾਵਾ, ਲੈ ਜਾ,
ਲਵਾਨਾ, ਆਜੋ ਆਜੋ।
ਨਹੀਂ ਨਹੀਂ ਵੀਰੇ, ਗੱਲ ਤਾਂ ਸੁਣੋ, ਜੇ ਚਾਹ ਠੰਡਾ ਪਿਲਾਉਂਦੇ ਫਿਰ ਉੱਥੇ ਜਾ ਕੇ ਪੀਓ ਨਾ, ਇੱਥੇ ਕੋਈ ਗੱਲਾਂ ਮਾਰੀ ਨਾ।
ਲੈ ਜਾ।
ਚਲੋ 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 ਨਿਕਲੋ, ਐਵੇਂ ਟਾਈਮ ਵੇਸਟ ਕਰੀ, ਸਾਡੇ ਦਾਲ ਚਾਵਲ ਠੰਡੇ ਹੋਈ ਜਾਂਦੇ ਆ।
ਹਾਂ, ਆਹ ਕੀਤੀ ਨਾ ਗੱਲ। ਆ ਜਾਓ ਸਿਮਰਨ, ਨੇਹਾ ਆ ਜਾਓ।
ਆ ਜਾਓ ਆ ਜਾਓ।
ਬਾਵੇ, ਧਿਆਨ ਰੱਖੀ, ਮੈਂ ਆਇਆ ਪੰਜ ਮਿੰਟ।
ਹਾਂਜੀ ਵੀਰੇ। ਵੀਰੇ, ਕਿੱਥੇ ਚੱਲੇ ਹੋ?
ਜਾਣਾ ਕੰਮ, ਆਫਿਸ ਚੱਲਿਆ।
ਆਫਿਸ?
ਓ ਯਾਰ, ਜ਼ੋਰ ਪੈ ਗਿਆ, ਦੋ ਮਿੰਟ ਆਇਆ।
ਅੱਛਾ, ਜ਼ੋਰ ਭਾਜੀ ਹੁਣੇ ਖਾਧਾ, ਹੁਣੇ ਜ਼ੋਰ ਪੈ ਗਿਆ ਤੁਹਾਨੂੰ?
ਹੌਲੀ ਬੋਲ ਲਾ, ਕਿਉਂ ਮੂੰਹ ਪਾੜੀ ਜਾਂਦਾ? ਆਇਆ ਮੈਂ ਦੋ ਮਿੰਟ।
ਵੀਰੇ, ਧਿਆਨ ਨਾਲ ਹੱਥ ਚੰਗੀ ਤਰ੍ਹਾਂ ਧੋ ਕੇ ਆਇਓ।
ਮੈਂ ਹੁਣ ਰਾਪਟਾ ਮਾਰਨਾ ਤੇਰੇ ਮੂੰਹ ਤੇ, ਜਿਹੜਾ ਕੰਮ ਕਰਦਾ ਉਹ ਕਰ ਲਾ।
ਠੀਕ ਆ ਵੀਰੇ, ਫਿਰ ਤੁਸੀਂ ਆ ਜਾਓ, ਫਿਰ ਮੈਂ ਵੀ ਜਾਊਂਗਾ ਆਫਿਸ।
ਸਿਮਰਨ, ਕਰਾਈਏ ਫਿਰ ਸਕੀਮ ਉਹ ਦੇਖ।
ਹਾਂ ਨੇਹਾ। ਹੁਣੇ?
ਹੋਰ ਕੀ, ਨਹੀਂ ਕਰਾਂਗੇ ਆਪਾਂ।
ਚਲ ਠੀਕ ਆ। ਵੀਰੇ,
ਹਾਂ ਸਿਮਰਨ।
ਆਹ ਕੜੇ ਕਿੰਨੇ ਸੋਹਣੇ ਆ।